ਅਸੀਂ ਹਸਪਤਾਲ ਆਏ ਆ ਜਿੱਥੇ ਪਿਛਲੇ ਦਿਨਾਂ ਚ ਸਰਾਂ ਸ਼ਿਟੀ ਵਿਗੈਸੀ ਜਿੱਥੇ ਜਿਹੜਾ ਪੀਲੀਏ ਦਾ ਬਹੁਤ ਵੱਡਾ ਪ੍ਰਕੋਪ ਸੀ ਸਾਡੇ ਬੱਚਿਆਂ ਦਾ ਅੱਜ ਬੱਚਿਆਂ ਦੀ ਵਾਟ ਚ ਆਏ ਆ ਅਸੀਂ ਸਾਡੇ ਨਾਲ ਐਸਐਮਓ ਸਾਹਿਬ ਡਾਕਟਰ ਸਾਹਿਬਾਨ ਦੀ ਟੀਮ ਸਾਡੇ ਸਾਰੇ ਸਿਹਤ ਕਾਰਕ ਸਤਿ ਔਰ ਅਸੀਂ ਸਾਰੇ ਪੇਸ਼ੈਂਟਸ ਨੂੰ ਮਿਲੇ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਮਿਲਿਆ ਬਹੁਤ ਵਧੀਆ ਇਲਾਜ ਹੋ ਰਿਹਾ ਔਰ ਅਸੀਂ ਇਹ ਪੀਕ ਕਰਦੇ ਕਿ ਜਿੰ ਜਿੱਥੇ ਕਿਤੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਸਾਡਾ ਸਰਕਾਰੀ ਹਸਪਤਾਲ ਪੂਰੀ ਤਰ੍ਹਾਂ ਤਿਆਰ ਹੈ ਐਸ ਐਮ ਉਸਾਬ ਦਿਖਰੇ ਕਰ ਰਹੇ ਸਾਡੇ ਡਾਕਟਰ ਸਾਹਿਬ ਮੈਂ ਜਿੰਨੇ ਵੀ ਪੇਸ਼ੈਂਟ ਨੂੰ ਮਿਲੇ ਸਾਰਿਆਂ ਨੇ ਤਸੱਲੀ ਦਾ ਇਜ਼ਹਾਰ ਕੀਤਾ ਕਿ ਬਹੁਤ ਵਧੀਆ ਇਲਾਜ ਹੋ ਰਿਹਾ ਨਾਲ ਨਾਲ ਬੇਨਤੀ ਹੈ ਕਿ ਕਿਸੇ ਨੂੰ ਅਗਰ ਪ੍ਰੋਬਲਮ ਆਉਂਦੀ ਹੈ ਤਾਂ ਹਸਪੀਟਲ ਆਓ ਜਾਂ ਸਾਡੇ ਆਫਿਸ ਦੱਸੋ ਸਰਕਾਰ ਤੁਹਾਡੇ ਨਾਲ ਹੈ ਸਾਰੇ ਜਿਹੜਾ ਇਲਾਜ ਹੈ ਫ੍ਰੀ ਹੋ ਰਿਹਾ ਔਰ ਜਿਹੜੇ ਕਾਸ ਰੂਟ ਹੈ ਜਿਹਦੇ ਕਰਕੇ ਲੀਏ ਦਾ ਜਿਹੜਾ ਹੈਪੇਟਾਈਟਸ ਏ ਹੋ ਰਿਹਾ ਉਹਦਾ ਵੀ ਸੀ ਸੁਧਾਰ ਕਰ ਰਹੇ ਹਾਂ ਸੈਂਪਲ ਲਏ ਨੇ ਕੁਝ ਸੈਂਪਲ ਫੇਲ ਹੋਇਆ ਜਿੱਥੇ ਤੇ ਫੇਲਾ ਉਥੇ ਨਵੇਂ ਪਾਈਪਾ ਪਵਾਵਾਂਗੇ ਸਾਡੀ ਜਿਹੜੀ ਟੀਮ ਹੈ ਉਹ ਲੱਗੀ ਹੋਈ ਹੈ ਅ ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹਾ ਸਿਹਤ ਕਲਪਤੀ ਘੜ ਸਭ ਵਿਕੇ ਅ ਸਰਾਂਧ ਸ਼ਹਿਰ ਉਥੇ ਇਸ ਦੇ ਆਲੋਦ ਵਾਲੇ ਦੇ ਕੁਝ ਏਰੀਆ ਤੋਂ ਜਿਹੜੇ ਪੀਲੀਏ ਦੇ ਕੇਸ ਆ ਰਹੇ ਸੀ ਤੇ ਉਸ ਬੰਦੀ ਸਿਹਤ ਭਾਗ ਵੱਲੋਂ ਡਾਕਟਰ ਦਵਿੰਦਰਜੀਤ ਕੌਰ ਸਭ ਸਰਪੰਚ ਡਿਸ਼ਨ ਡਿਸ਼ਨਸ ਆ ਸਾਡੇ ਸਿਹਤ ਭਾਗ ਵੱਲੋਂ ਜਿਹੜੀਆਂ ਟੀਮਾਂ ਬਣਾ ਕੇ ਘਰ-ਘਰ ਦੇ ਦਰਾਂ ਦਾ ਸਵੇ ਕੀਤਾ ਗਿਆ ਪਾਣੀ ਦੇ ਸੈਂਪਲ ਲੈ ਗਏ ਨੇ ਤੇ ਘਰਾਂ ਘਰਾਂ ਚ ਜਾ ਕੇ ਮਰੀਜ਼ਾਂ ਦਾ ਪੁੱਛਿਆ ਗਿਆ ਤੇ ਉਸ ਦੇ ਦੌਰਾਨ ਸਾਨੂੰ ਜਿਹੜੇ ਸ਼ੱਕੀ ਮਰੀਜ਼ ਸੀ ਜਿਹੜੇ ਤੇ ਪਿੱਲੀਏ ਦੇ ਜਿਹੜੇ ਮਰੀਜ਼ ਸੀ ਉਹਨਾਂ ਨੂੰ ਅਸੀਂ ਹਸਪਤਾਲ ਦਾਖਲ ਕਰਾਇਆ ਤਕਰੀਬਨ ਸਾਡੇ ਕੋਲ 10 ਮਰੀਜ਼ ਸੀ ਜਿਨ੍ਹਾਂ ਵਿੱਚ 8 ਬੱਚੇ ਸਨ ਤੇ 2 ਵੱਡੇ ਨੇ ਤੇ ਇਹ ਬੱਚੇ ਪਿਛਲੇ ਦਿਨ ਸਾਡੇ ਕੋਲ 8-10 ਸਨ ਇੱਥੇ ਦਾਖਲ ਲੈ ਕੇ ਤੇ ਉਹਨਾਂ ਦਾ ਮਰੀਜ਼ ਮਰੀਜ਼ਾਂ ਦਾ ਇਲਾਜ ਇੱਥੇ ਹੀ ਹੋਇਆ ਤੇ ਹੁਣ ਉਹ ਠੀਕ ਹੋ ਕੇ ਉਹਨਾਂ ਨੂੰ 8 ਦੇ 8 ਬੱਚਿਆਂ ਨੂੰ ਛੁੱਟੀ ਹੋ ਕੇ ਘਰ ਚਲੇ ਗਏ ਕਿੰਨੇ ਦਿਨ ਦੇ ਰਹੇ ਹੁਣ ਇਸ ਟਾਈਮ ਲੋਕ ਮੰਦਿਰ ਦਾ ਕਰ ਨਹੀਂ ਸਾਡੇ ਕੋਲ ਤੇ ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਤੇ ਠੀਕ ਕੋਈ ਰੋਕਣ ਬਿਗੇਦਾ ਤਾਂ ਨਹੀਂ ਇਹ ਇੱਥੋਂ ਕੋਈ ਵੀ ਗਰੀਜ ਕੋਈ ਰੈ퍼 ਨਹੀਂ ਹੋਇਆ ਅੱਠ ਦੇ ਅੱਠ ਬੱਚੇ ਇੱਥੋਂ ਹੀ ਦਵਾਈ ਲੈ ਕੇ ਇੱਥੋਂ ਹੀ ਇਲਾਜ ਕਰਵਾ ਕੇ ਕਰ ਠੀਕ ਠਾਕ